ਮਸ਼ਹੂਰ ਪੰਜਾਬੀ ਮਾਡਲ Sruishty Maan ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਕਾਫੀ ਟਾਈਮ ਤੋਂ Sruishty Maan ਦਾ ਬਹੁਤ ਜ਼ਿਆਦਾ ਟਰੋਲ ਬਣਾਇਆ ਜਾ ਰਿਹਾ ਸੀ ਇੰਸਟਾਗ੍ਰਾਮ ਪੇਜਾਂ ਦੇ ਉੱਤੇ। ਉਹਨਾਂ ਦੇ ਬਾਡੀ ਪਾਰਟਸ ਨੂੰ ਲੈ ਕੇ ਬਹੁਤ ਜ਼ਿਆਦਾ ਕਲਿੱਪਾਂ ਬਣਦੀਆਂ ਸੀ, ਜਿਸ ਦਾ ਮਜ਼ਾਕ ਬਹੁਤ ਜ਼ਿਆਦਾ ਬਣਾਇਆ ਜਾ ਰਿਹਾ ਸੀ। ਹੁਣ Sruishty Maan ਨੇ ਉਸ ਦੇ ਵਿਰੁੱਧ ਚੁੱਪੀ ਤੋੜ ਲਈ ਆ। Sruishty Maan ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਲਿਖਦੇ ਹੋਏ ਕੀ ਕਿਹਾ? Sruishty Maan ਨੇ ਕਿਹਾ ਕਿ ਸਤਿ ਸ਼੍ਰੀ ਅਕਾਲ ਜੀ, ਮੈਨੂੰ ਇੰਡਸਟਰੀ ਦੇ ਵਿੱਚ ਕੰਮ ਕਰਦੀ ਨੂੰ 9 ਤੋਂ 10 ਸਾਲ ਹੋ ਚੁੱਕੇ ਨੇ। ਤੁਸੀਂ ਸਾਰੇ ਲੋਕ ਕਿੰਨੀ ਛੋਟੀ ਸੋਚ ਦੇ ਮਾਲਕ ਹੋ, ਕਿੰਨੀ ਗੰਦੀ ਸੋਚ ਦੇ ਮਾਲਕ ਹੋ। ਮੈਂ ਅੱਜ ਤੱਕ ਇੰਡਸਟਰੀ ਦੇ ਵਿੱਚ ਕਦੇ ਵੀ ਕੋਈ ਗਲਤ ਕੰਮ ਨਹੀਂ ਕੀਤਾ, ਨਾ ਹੀ ਕੋਈ ਮੇਰੀ ਗੱਲ ਇਸ ਤਰ੍ਹਾਂ ਦੀ ਹੋਈ ਹੈਗੀ। ਮੈਂ ਇੱਥੇ ਤੱਕ ਆਈ ਹਾਂ, ਆਪਦੀ ਮਿਹਨਤ ਨਾਲ ਆਈ ਆਂਗੀ, ਆਪਦੇ ਕੰਮ ਨਾਲ ਆਈ ਆਂਗੀ। ਮੈਂ ਕੋਈ ਗਲਤ ਕੰਮ ਅੱਜ ਤੱਕ ਨਹੀਂ ਕੀਤਾ।
ਪਰ ਤੁਸੀਂ
ਸਾਰੇ ਲੋਕ ਇੰਟਰਨੈਟ ਦੇ ਉੱਤੇ ਗਲਤ ਚੀਜ਼ਾਂ ਦੇਖ ਦੇਖ ਕੇ ਤੁਹਾਡੀ ਸੋਚ ਵੀ ਬਹੁਤ ਜ਼ਿਆਦਾ ਗਲਤ ਹੋ ਚੁੱਕੀ ਆ। ਤੁਸੀਂ ਮੈਨੂੰ ਤੇ ਮੇਰੇ ਪਰਿਵਾਰ ਨੂੰ ਤੇ ਮੇਰੇ ਹਸਬੈਂਡ ਨੂੰ ਇਹ ਸਭ ਦੇ ਵਿੱਚ ਨਾ ਘਸੀਟੋ। ਤੁਹਾਨੂੰ ਅੱਗੇ ਇੰਨੀ ਕੁ ਬੇਨਤੀ ਹੈ। Sruishty Maan ਨੇ ਇਹ ਵੀ ਕਿਹਾ ਕਿ ਜੇ ਮੈਂ ਚੁੱਪ ਸੀ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਮੈਂ ਗਲਤ ਸੀ। ਬਾਕੀ ਤੁਹਾਨੂੰ ਕੀ ਲੱਗਦਾ ਇਸ ਬਾਰੇ ਤਾਂ ਪਲੀਜ਼ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ। ਬਾਕੀ ਜੇਕਰ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।